ਅਮਰ ਸਿੰਘ ਚਮਕੀਲਾ ਦੇ ਸਾਥੀ ਕਲਾਕਾਰਾਂ ਨੇ ਕਿਵੇਂ ਇੱਕ ਝੂਠ ਫੈਲਾਇਆ, ਇੱਕ ਸਾਜ਼ਿਸ਼ ਖੇਡੀ ਗਈ, ਜਿਹਦਾ ਖਮਿਆਜਾ ਕਿ Chamkile' ਨੂੰ ਆਪਣੀ ਜਾਨ ਦੇਣੀ ਪਈ। ਦੋਸਤੋ, ਇਹਦੇ ਬਾਰੇ ਗੱਲ ਕਰਾਂਗੇ। ਜਦੋਂ ਕੈਨੇਡਾ ਫੇਰੀ ਦੌਰਾਨ ਚਮਕੀਲਾ ਜੀ ਗਏ ਹੋਏ ਸੀਗੇ ਸ਼ੋਅ ਲਾਉਣ, ਉੱਥੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਇਹ ਇੱਥੇ ਫੈਲਾ ਦਿੱਤੀ ਗਈ ਗੱਲ ਕਿ Chamkile' ਨੇ ਇਹ ਗੱਲ ਕਹੀ ਆ ਕਿ ਮੈਂ ਖਾੜਕੂਆਂ ਨੂੰ ਪੈਸੇ ਦੇ ਦਿੱਤੇ, ਮੈਂ ਉਹਨਾਂ ਨੂੰ, ਉਹ ਕਹਿੰਦੇ ਜਿੱਦਾਂ ਦਾ ਮਰਜ਼ੀ ਗਾ, ਕਿਉਂਕਿ ਉੱਥੇ ਕਹਿੰਦੇ ਇੱਕ ਪੱਤਰਕਾਰ ਨੇ ਉਹਨਾਂ ਤੋਂ ਪੁੱਛਿਆ ਸੀ ਕਿ ਤੁਸੀਂ ਉੱਥੇ ਇੰਨਾ ਚੱਲ ਰਿਹਾ ਆ, ਮੂਵਮੈਂਟ ਚੱਲ ਰਹੀ, ਤੁਸੀਂ ਕਿਵੇਂ ਇਦਾਂ ਦੇ ਗਾਣੇ ਗਾ ਰਹੇ ਹੋ ਉੱਥੇ? ਤਾਂ ਕਹਿੰਦੇ ਚਮਕੀਲਾ ਜੀ ਨੇ ਇਹ ਗੱਲ, ਪਰ ਇੱਕ ਗੱਲ ਦੋਸਤੋ ਇਹ ਆ, ਨਾ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆ ਪਾਈ ਆ, ਨਾ ਹੀ ਅੱਜ ਤੱਕ ਕੋਈ ਵੀਡੀਓ, ਨਾ ਹੀ ਉਹ ਇੰਟਰਵਿਊ ਆ। ਇੱਕ ਜਾਣੀ ਕਿ ਇਹਦੇ ਬਾਰੇ ਸਵਰਨ ਸਿੰਘ ਸੀਵੀਆ ਦਾ ਇਹ ਕਹਿਣਾ ਆ, ਜਿਹੜੇ ਕਿ ਉਹਨਾਂ ਦੇ ਗੀਤ ਲਿਖ ਕੇ ਦੇਣ ਵਾਲੇ ਵੀ ਸੀ, ਉਹਨਾਂ ਦਾ ਮੰਨਣਾ ਆ ਕਿ ਇਹ ਇੱਕ ਝੂਠਾ ਪ੍ਰੋਪੇਗੈਂਡਾ ਕੀਤਾ ਗਿਆ ਸੀ ਅਮਰ ਸਿੰਘ Chamkile' ਦੇ ਨਾਲ। Chamkile' ਦੀ ਚੜ੍ਹਤ ਤੋਂ ਨਾਲ ਦੇ ਜਿਹੜੇ ਕਲਾਕਾਰ ਸੀ, ਉਹਨਾਂ ਨੇ ਕੀ ਕੀਤਾ, ਇੱਕ ਰੌਲਾ ਫੈਲਾਤਾ, ਇੱਕ ਆਉਂਦਿਆਂ ਨੂੰ ਇੱਥੇ ਰੌਲਾ ਪਾਤਾ ਕਿ ਚਮਕੀਲਾ ਤਾਂ ਕਹੀ ਜਾਂਦਾ ਜੀ ਮੈਂ ਪੈਸੇ ਦੇ ਦਿੱਤੇ ਉਹ ਆ, ਮੈਂ ਹੁਣ ਜਿੱਦਾਂ ਮਰਜ਼ੀ ਗਾਈ ਜਾਵਾਂ। ਨਾ ਇਸ ਗੱਲ ਦਾ ਕੋਈ ਪੁਖਤਾ ਸਬੂਤ ਆ, ਨਾ ਕੋਈ ਸਾਹਮਣੇ ਇਹਦਾ ਤੱਥ ਆ ਸਕਿਆ। ਜੋ ਕਹਿਣਾ ਆ, ਜਾਂ ਤਾਂ ਕੋਈ ਰੱਖਿਆ ਹੋਵੇ ਵੀ ਆਹ ਦੇਖੋ, ਇਹਦੇ ਵਿੱਚ ਚਮਕੀਲਾ ਕਹਿ ਰਿਹਾ ਆ ਵੀ ਮੈਂ ਖਾੜਕੂ ਨੂੰ ਪੈਸੇ ਦੇ ਦਿੱਤੇ ਆ, ਮੈਨੂੰ ਉਹ ਕਹਿੰਦੇ ਹੁਣ ਤੂੰ ਜਿੱਦਾਂ ਮਰਜ਼ੀ ਗਾਈ ਜਾ। ਨਹੀਂ, ਕੁਝ ਵੀ ਨਹੀਂ ਸਾਹਮਣੇ, ਇੱਕ ਸੁਣੀ ਸੁਣਾਈ ਗੱਲ ਉੱਥੋਂ ਦੀ ਛੱਡੀ ਗੱਲ ਇੱਥੇ ਸਾਰੇ ਆਉਂਦਿਆਂ ਨੂੰ ਫੈਲਾਤੀ। ਜਿਵੇਂ ਹੀ ਚਮਕੀਲਾ ਜੀ ਇੱਥੇ ਆਪਣੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਆਏ, ਇੱਥੇ ਅਖਾੜੇ ਲਾਉਣ ਲੱਗੇ ਤੇ ਉਹਨਾਂ ਨੂੰ ਫਿਰ ਉਹ ਕਹਿੰਦੇ CRP ਦਾ ਲਾ ਕੇ ਕਰਦੇ ਸੀਗੇ, ਆਪਣੇ ਅਖਾੜਾ ਲਾਉਂਦੇ ਸੀਗੇ, ਉਹ ਅੱਗੇ ਏਦਾਂ ਰੱਖਦੇ ਤੇ ਡੱਬ 'ਚ। ਕਹਿਣ ਦਾ ਮਤਲਬ ਜਦੋਂ ਉਹਨਾਂ ਨੂੰ ਧਾਰਮਿਕ ਗੀਤ ਗਾਏ ਤੇ ਪੁਲਿਸ ਨੇ ਵੀ ਉਹਨਾਂ ਨੂੰ ਇਹ ਗੱਲ ਖਿੱਚਿਆ ਵੀ ਤੁਸੀਂ ਖਾੜਕੂਆਂ ਦੇ ਕਹੇ ਤੇ ਬੜਾ ਧਾਰਮਿਕ ਗੀਤ ਗਾਣਾ। ਉਹ ਹੁਣ ਗੱਭੇ ਫਸ ਗਏ ਸੀ ਅਮਰ ਸਿੰਘ ਚਮਕੀਲਾ। ਖਾੜਕੂ ਕਹਿੰਦੇ ਸੀ ਤੂੰ ਧਾਰਮਿਕ ਗਾ, ਉਹ ਕਹਿੰਦੇ ਸੀ ਤੂੰ ਉਹਨਾਂ ਦੇ ਕਹੇ ਤੇ ਜੇ ਏਦਾਂ ਗਾਊਂਗਾ ਤਾਂ ਤੈਨੂੰ ਫਿਰ ਸਾਡੇ ਵੱਲੋਂ ਵੀ ਆਹ ਭੁਗਤਣਾ ਪਊਗਾ। ਤੂੰ ਦੱਸ ਕਿੰਨੇ ਪੈਸੇ ਲੈਣਾ ਖਾੜਕੂਆਂ ਤੋਂ, ਤੂੰ ਕੀ ਕਰਦਾ, ਤੇਰਾ ਕਿਹੜੀ ਸਾਂਠ ਗਾਂਠ ਆ, ਕਿਹੜਾ ਤੇਰੇ ਕੋਲ ਆਂਦਾ, ਤੂੰ ਦੱਸ ਤਾਂ ਸਹੀ ਸਾਨੂੰ। ਹੁਣ ਅਮਰ ਸਿੰਘ ਚਮਕੀਲਾ ਦਵੱਲੇ ਚੱਕੀ ਤੇ ਪੁੜਾਂ 'ਚ ਪੀਸ ਹੋ ਰਿਹਾ ਸੀ। ਫਿਰ ਉਧਰੋਂ ਉਹ ਕਹਿੰਦੇ ਸੀ ਤੇ ਦੇਖੋ ਦੋਨੇ ਧਿਰਾਂ ਨੇ ਅਮਰ ਸਿੰਘ Chamkile' ਦੇ ਨਾਲ ਕੋਈ ਵਧੀਆ ਨਹੀਂ ਸਲੂਕ ਕੀਤਾ ਹੈਗਾ, ਜਿਹੜੀ ਗੱਲ ਵਾ ਹਨਾ, ਉਹ ਸਿਰਫ ਹੱਥ ਜੋੜਦਾ ਹੀ ਰਿਹਾ। ਤੇ ਕੁਝ ਨਾਲ ਦੀ ਤੀਜੀ ਧਿਰ ਜਿਹੜੇ ਨਾਲ ਦੇ ਸਿੰਗਰ ਸੀ, ਜਿਨ੍ਹਾਂ ਨੂੰ ਕਿ ਸਭ ਤੋਂ ਜ਼ਿਆਦਾ ਜਲਣ ਸੀਗੀ, ਸਾੜਾ ਸੀਗਾ ਅਮਰ ਸਿੰਘ Chamkile' ਦੇ ਲੱਗਦੇ ਹੋਏ ਅਖਾੜਿਆਂ, ਲੱਗਦੇ ਸ਼ੋਆਂ ਤੋਂ, ਉਹਨਾਂ ਨੇ ਝੂਠੀ ਇਹੋ ਗੱਲ ਫੈਲਾ ਕੇ ਜਦ ਤੱਕ ਚਮਕੀਲਾ ਸਾਹਿਬ ਦੀ ਜਾਨ ਨਹੀਂ ਗਈ ਹੈ ਨਾ, ਉਹ ਪੇ ਦੇ ਪੁੱਤ ਹਟੇ ਨਹੀਂ ਐਦਾਂ ਦੀਆਂ ਗੱਲਾਂ ਕਰਨੇ ਤੋਂ। ਐਦਾਂ ਦੀਆਂ ਗੱਲਾਂ ਕਰਕੇ ਅਮਰ ਸਿੰਘ ਚਮਕੀਲਾ ਜਿੱਦਣ ਇਸ ਦੁਨੀਆ ਤੋਂ ਚਲੇ ਜਾਂਦੇ, ਜਦੋਂ ਇਹ ਕਾਂਡ ਵਾਪਰ ਜਾਂਦਾ, ਫਿਰ ਮਗਰੋਂ ਮਗਰਮੱਛ ਦੇ ਹੰਝੂ ਵਹਾਉਂਦੇ ਰਹੇ ਜਿਹੜੇ ਇਹ। ਹੁਣ ਤੁਸੀਂ ਕਹਿਣਾ ਕਿਵੇਂ ਗੱਲ, ਇਹ ਗੱਲਾਂ ਚਮਕੀਲਾ ਜੀ ਦੇ ਨਾਲ ਰਹਿਣ ਵਾਲੇ ਬੰਦਿਆਂ ਦੀਆਂ ਦੱਸੀਆਂ ਹੋਈਆਂ ਨੇ, ਅਸੀਂ ਆਪਣੇ ਕੋਲੋਂ ਕੁਝ ਨਹੀਂ ਦੱਸ ਰਹੇ। ਦੋਸਤੋ, ਇਹ ਇੱਕ ਅਸਲੀਅਤ ਸੀਗੀ ਜਿਹੜੀ ਕਿ ਇੱਕ ਫੈਲਾਈ ਗਈ ਸੀਗੀ, ਇਹਦੇ ਕੋਈ ਪੁਖਤਾ ਸਬੂਤ ਅੱਜ ਤੱਕ ਨਹੀਂ ਮਿਲੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਰੂਰ ਦੱਸਿਓ। ਅਸੀਂ ਸਿਰਫ ਆਪਣੇ ਗੱਲ ਰੱਖੀ ਆ, ਵਿਚਾਰ ਰੱਖਣ ਦੀ ਸਭ ਨੂੰ ਆਜ਼ਾਦੀ ਆ ਤੇ ਤੁਸੀਂ ਆਪਣੀ ਸੱਭਿਅਕ ਭਾਸ਼ਾ 'ਚ ਇਹਦੇ ਤੇ ਟਿੱਪਣੀ ਕਰ ਸਕਦੇ ਹੋ। ਧੰਨਵਾਦ।